ਸੜਕ ਹਾਦਸਿਆਂ ਦੌਰਾਨ ਜ਼ਖਮੀਆਂ ਨੂੰ ਬਚਾਉਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਤੋਂ ਬਚਾਉਣ ਲਈ ਸੁਪਰੀਮ ਕੋਰਟ ਨੇ ਜਾਰੀ ਕੀਤੇ ਨੇ ਨਵੇਂ ਆਦੇਸ਼। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਵੱਲੋਂ ਇਸ ਬਾਰੇ ਬਣਾਏ ਦਿਸ਼ਾ ਨਿਰਦੇਸ਼ਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰਨ ਦੇ ਲਈ ਆਖਿਆ ਗਿਆ ਹੈ ਅਤੇ ਨਾਲ ਹੀ ਸਰਕਾਰ ਨੂੰ ਕਿਹਾ ਗਿਆ ਹੈ ਕਿ ਟੀਵੀ ਤੇ ਅਖਬਾਰਾਂ 'ਚ ਇਸ ਬਾਰੇ ਪ੍ਰਚਾਰ ਕੀਤਾ ਜਾਵੇ। ਕੀ ਹਨ ਸੁਪਰੀਮ ਕੋਰਟ ਵੱਲੋਂ ਦਿੱਤੇ ਗਏ ਨਵੇਂ ਦਿਸ਼ਾ ਨਿਰਦੇਸ਼? ਹਾਦਸੇ ਤੋਂ ਬਾਅਦ ਪੁਲਿਸ ਜਾਂ ਐਂਬੂਲੈਂਸ ਨੂੰ ਬੁਲਾਉਣ ਵਾਲੇ ਤੋਂ ਜ਼ਬਰਦਸਤੀ ਉਸ ਦੀ ਪਛਾਣ ਨਹੀਂ ਪੁੱਛੀ ਜਾਏਗੀ। ਜੇਕਰ ਉਹ ਪਛਾਣ ਦੱਸੇ ਬਿਨਾਂ ਜਾਣਾ ਚਾਹੇ ਤਾਂ ਜਾ ਸਕੇਗਾ। ਜ਼ਖਮੀ ਨੂੰ ਹਸਪਤਾਲ ਪਹੁੰਚਾਉਣ ਵਾਲੇ ਸ਼ਖਸ ਨੂੰ ਵੀ ਪਛਾਣ ਦੱਸਣ ਲਈ ਮਜਬੂਰ ਨਹੀਂ ਕੀਤਾ ਜਾਏਗਾ। ਹਸਪਤਾਲ ਜ਼ਖਮੀ ਦਾ ਤੁਰੰਤ ਇਲਾਜ ਸ਼ੁਰੂ ਕਰਨਗੇ ਅਤੇ ਪੁਲਿਸ ਦੇ ਆਉਣ ਤੱਕ ਉਸ ਸ਼ਖਸ ਨੂੰ ਰੁਕਣ ਲਈ ਨਹੀਂ ਕਹਿਣਗੇ। ਜੇਕਰ ਜ਼ਖਮੀ ਦੀ ਮਦਦ ਕਰਨ ਵਾਲਾ ਆਪਣੀ ਪਛਾਣ ਦੱਸਦਾ ਹੈ ਤੇ ਜਾਂਚ ਵਿੱਚ ਮਦਦ ਲਈ ਤਿਆਰ ਹੈ, ਤਾਂ ਵੀ ਉਸ ਨੂੰ ਘੱਟ ਤੋਂ ਘੱਟ ਪਰੇਸ਼ਾਨ ਕੀਤਾ ਜਾਵੇ। ਪੁਲਿਸ ਜਾਂ ਅਦਾਲਤ ਇੱਕ ਹੀ ਵਾਰ 'ਚ ਉਸ ਦਾ ਬਿਆਨ ਦਰਜ ਕਰੇ, ਉਸ ਨੂੰ ਵਾਰ-ਵਾਰ ਪੇਸ਼ ਹੋਣ ਲਈ ਨਹੀਂ ਕਿਹਾ ਜਾਏਗਾ। ਜੇਕਰ ਉਹ ਸ਼ਖਸ ਬਿਆਨ ਦੇਣ ਆਉਣ ਲਈ ਅਸਮਰੱਥ ਹੈ ਤਾਂ ਉਸ ਨੂੰ ਵੀਡੀਓ ਕਾਨਫਰੰਸ ਦੀ ਸਹੂਲਤ ਦਿੱਤੀ ਜਾਵੇ ਜਾਂ ਉਸ ਦੀ ਸਹੂਲਤ ਵਾਲੀ ਥਾਂ ਤੇ ਜਾ ਕੇ ਬਿਆਨ ਲਿਆ ਜਾਵੇ। ਇਹਨਾਂ ਗਾਈਡਲਾਈਨਸ 'ਚ ਜ਼ਖਮੀਆਂ ਦੇ ਇਲਾਜ ਲਈ ਹਸਪਤਾਲ ਦੀ ਜਵਾਬਦੇਹੀ ਵੀ ਤੈਅ ਕੀਤੀ ਗਈ ਹੈ। ਹਸਪਤਾਲ ਪਹੁੰਚਣ ਵਾਲੇ ਜ਼ਖਮੀ ਦਾ ਇਲਾਜ ਨਾ ਕਰਨ ਵਾਲਾ ਡਾਕਟਰ ਪ੍ਰੋਫੈਸ਼ਨਲ ਮਿਸਕੰਡਕਟ ਦਾ ਦੋਸ਼ੀ ਮੰਨਿਆ ਜਾਏਗਾ। ਹਸਪਤਾਲ ਅੰਗਰੇਜ਼ੀ ਤੇ ਸਥਾਨਕ ਭਾਸ਼ਾ 'ਚ ਬੋਰਡ ਲਗਾਉਣਗੇ, ਜਿਸ 'ਚ ਲਿਖਿਆ ਹੋਏਗਾ ਕਿ ਸੜਕ ਹਾਦਸੇ 'ਚ ਜ਼ਖਮੀ ਦੀ ਮਦਦ ਕਰਨ ਵਾਲਿਆਂ ਨੂੰ ਹਸਪਤਾਲ 'ਚ ਪਰੇਸ਼ਾਨ ਨਹੀਂ ਕੀਤਾ ਜਾਏਗਾ।